ਕੱਲ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਸਦਰ ਦੀ ਪੁਲਿਸ ਨੂੰ ਕਿ ਕੁਝ ਬੰਦੇ ਸੁੰਨਸਾਨ ਰਾਹ ਤੇ ਪਿੰਡ ਜਲਾਲੇਆਣਾ ਦੇ ਨੇੜੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਨੂੰ ਅੰਜਾਮ ਦੇਣ ਲਈ ਸਲਾਹ ਕਰ ਰਹੇ ਆ, ਜਿਸ ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਮੌਕੇ ਤੋਂ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ, ਪੰਜ ਕਿਰਪਾਨਾਂ ਬਰਾਮਦ ਕੀਤੀਆਂ ਨੇ। ਤੇ ਇਹਨਾਂ ਵਿੱਚੋਂ ਜਿਹੜੇ ਬੰਦੇ ਫੜੇ ਗਏ ਆ, ਇਹਨਾਂ ਵਿੱਚੋਂ ਇੱਕ ਅਰਸ਼ਦੀਪ ਸਿੰਘ ਉਰਫ ਗੁੱਗੂ ਨਾਂ ਦਾ ਬੰਦਾ ਹੈ, ਪਿੰਡ ਵਾਂਦਰ ਜਟਾਣਾ ਦਾ। ਇਹਦੇ ਤੇ ਪਹਿਲਾਂ ਵੀ NDPS ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਦਰ ਕੋਟਕਪੂਰਾ 'ਚ। ਉਹਦੇ 'ਚ ਇਹ ਪੁਲਿਸ ਹਿਰਾਸਤ 'ਚੋਂ ਭੱਜ ਗਿਆ ਸੀ ਸਾਲ 2019, ਤੇ ਇਹਦੇ ਤੇ ਫਿਰ ਦੁਬਾਰਾ ਇੱਕ ਮੁਕੱਦਮਾ ਦਰਜ ਕਰਕੇ ਇਹਨੂੰ ਰੀਅਰੈਸਟ ਕੀਤਾ ਗਿਆ ਸੀਗਾ। ਇਸ ਦੇ ਵਿੱਚ ਇੱਕ ਪਵਨਜੀਤ ਉਰਫ ਪਵਨ ਹੈ, ਪਿੰਡ ਠਾੜੇ ਦਾ, ਉਹਦਾ ਭਰਾ ਜਿਹੜਾ ਪਹਿਲਾਂ ਹੀ STF ਵੱਲੋਂ ਹੈਰੋਇਨ ਬਰਾਮਦਗੀ 'ਚ ਫੜਿਆ ਗਿਆ, ਜਿਹੜਾ ਕਿ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਹੈ। ਤੇ ਬਾਕੀਆਂ ਦੇ ਰਿਕਾਰਡ ਬਾਰੇ ਅਸੀਂ ਅਜੇ ਪੜਤਾਲ ਕਰ ਰਹੇ ਹਾਂ ਕਿ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਮਿਲਦਾ ਹੈ ਤੇ ਉਹਦੇ ਮੁਤਾਬਕ ਉਹ 'ਤੇ ਕਾਰਵਾਈ ਕਰਾਂਗੇ।
ਸਰ, ਇਹ ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇਣ ਲਈ?
ਬਿਲਕੁਲ ਜੀ, ਇਹ ਉੱਥੇ ਸੁੰਨਸਾਨ ਰਾਹਾਂ ਤੇ ਕਿਤੇ ਇਕੱਲੇ ਕਹਿ ਰਹੇ ਰਾਹਗੀਰ ਨੂੰ ਲੁੱਟ ਖੋਹ ਕਰਨ ਦੀ ਉਹਦੀ ਯੋਜਨਾ ਬਣਾ ਰਹੇ ਸੀਗੇ। ਇਸ ਸੰਬੰਧ ਇਹਨਾਂ ਦੇ ਪਰਚਾ ਦਰਜ ਕਰਕੇ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਦੋ ਮੁਕੱਦਮੇ ਦਰਜ ਕੀਤੇ ਗਏ ਆ, ਜੋ ਇੱਕ ਵਿਅਕਤੀ ਰਸਾਲ ਸਿੰਘ ਵਾਸੀ ਪਿੰਡ ਕਲਸ, ਥਾਣਾ ਖੇਮਕਰਨ, ਜ਼ਿਲ੍ਹਾ ਤਰਨਤਾਰਨ ਦਾ ਫੜਿਆ ਗਿਆ, ਜਿਸ ਪਾਸੋਂ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਦੋ ਵਿਅਕਤੀ ਅਲਫਾਜ਼ ਪੁੱਤਰ ਮੁਹੰਮਦ ਹਫੀਜ਼ ਵਾਸੀ ਸ਼੍ਰੀ ਮੁਕਤਸਰ ਸਾਹਿਬ ਤੇ ਅਵੀ ਕੁਮਾਰ ਪੁੱਤਰ ਰੋਸ਼ਨ ਲਾਲ ਵਾਸੀ ਪਿੰਡ ਬੱਲੂਆਣਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ, ਦੋਨਾਂ ਪਾਸੋਂ ਇਹਨਾਂ ਦੀ ਕਾਰ ਸਮੇਤ 160 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਇਹਨਾਂ ਨੂੰ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਇਹਨਾਂ ਦੇ ਖਿਲਾਫ ਜਿਹੜਾ ਅਲਫਾਜ਼ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ NDPS ਦਾ ਦਰਜ ਹੈ, ਜਦ ਕਿ ਅਵੀ ਕੁਮਾਰ ਦਾ ਅਜੇ ਰਿਕਾਰਡ ਅਸੀਂ ਖੰਗਾਲ ਰਹੇ ਹਾਂ। ਹਜੇ ਤੱਕ ਇਹਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ, ਬਟ ਇਹਦੀ ਅਜੇ ਵੀ ਪੜਤਾਲ ਕਰ ਰਹੇ ਹਾਂ ਅਸੀਂ। ਤੇ ਇਹਦੀ ਇੱਕ ਕਾਰ ਵਰਨਾ ਜਿਹੜੀ ਆ, ਜਿਹਦੇ ਵਿੱਚ ਸਵਾਰ ਸੀਗੇ, ਉਹ ਵੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਥਾਣਾ ਸਦਰ ਦੀ ਪੁਲਿਸ ਵੱਲੋਂ, ਸਦਰ ਕੋਟਕਪੂਰਾ ਦੀ ਪੁਲਿਸ ਵੱਲੋਂ ਇੱਕ ਵਿਅਕਤੀ ਬੋਹੜ ਸਿੰਘ ਉਰਫ ਸੋਨੀ ਵਾਸੀ ਪੰਜਗਰਾਈ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਦੇ ਖਿਲਾਫ ਪਹਿਲਾਂ ਚਾਰ ਪਰਚੇ ਦਰਜ ਹੈ, ਇੱਕ ਜੂਏ ਦਾ ਵੀ ਹੈ, NDPS ਦਾ ਮੁਕੱਦਮਾ ਦਰਜ ਹੈ, 307 ਦਾ ਹੈ, 452 ਦਾ ਦਰਜ ਹੈ। ਇਸ ਦੇ ਖਿਲਾਫ ਚਾਰ ਆਲਰੇਡੀ ਪਰਚੇ ਦਰਜ ਨੇ ਤੇ ਹੁਣ ਹੀ ਜੇਲ੍ਹ ਚੋਂ ਬਾਹਰ ਆਇਆ ਸੀਗਾ। ਹੁਣ ਇਹਦੇ ਤੋਂ 50 ਗ੍ਰਾਮ ਦੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਜੋ ਦੁਬਾਰਾ ਮੁਕੱਦਮਾ ਦਰਜ ਕਰਕੇ ਇਹ 'ਤੇ ਕਾਰਵਾਈ।
ਸਰ, ਇਹ ਸਬ ਡਿਵੀਜ਼ਨ 'ਚ ਕਿੰਨੀ ਹੀਰੋਇਨ ਸਾਰੀ ਬਰਾਮਦ ਹੋ ਗਈ ਟੋਟਲ ਹੁਣ ਤੱਕ?
ਇਹ ਸਾਡੀ 2 ਦਿਨਾਂ ਦੇ ਵਿੱਚ ਕਰੀਬ 230 ਗ੍ਰਾਮ ਹੈਰੋਇਨ ਬਰਾਮਦ ਹੋ ਚੁੱਕੀ ਹੈ।